ਅੰਬਾਲਾ ਰੇਲਵੇ ਨੇ ਕਿਸਾਨਾਂ ਦੇ ਅੰਦੋਲਨ ਨੂੰ ਵੇਖਦੇ ਹੋਏ 3 ਦਿਨਾਂ ਦਾ ਸ਼ਡਿਊਲ ਜਾਰੀ ਕਰ ਦਿੱਤਾ ਹੈ। ਇਸ ਦੇ ਲਈ ਪਹਿਲਾਂ ਟ੍ਰੇਨਾਂ ਇੱਕ ਦਿਨ ਦੇ ਲਈ ਰੱਦ ਕੀਤੀਆਂ ਗਈਆਂ ਸੀ ਤੇ ਹੁਣ 3 ਦਿਨਾਂ ਦੇ ਲਈ ਇਹਨਾਂ ਨੂੰ ਕੈਂਸਲ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਹਨ। ਉੱਥੇ ਲੰਬੀ ਦੂਰੀ ਦੀਆਂ 101 ਟ੍ਰੇਨਾਂ ਵੀ ਇਸ ਦੇ ਨਾਲ ਪ੍ਰਭਾਵਿਤ ਹੋਈਆਂ ਹਨ ਤੇ ਇਸ ਦੇ ਨਾਲ ਹੀ 41 ਟ੍ਰੇਨਾਂ ਨੂੰ ਧੂਰੀ ਜਾਖਲ ਦੇ ਰਾਹ ਤੋਂ ਤੇ 60 ਟ੍ਰੇਨਾਂ ਨੂੰ ਚੰਡੀਗੜ੍ਹ ਸਾਹਨੇਵਾਲ ਦੇ ਰਾਹ ਤੋਂ ਚਲਾਉਣ ਦਾ ਫੈਸਲਾ ਕੀਤਾ ਗਿਆ। ਹਾਲਾਂਕਿ ਧੂਰੀ ਜਾਖਲ ਦੇ ਰਾਹ ਤੋਂ ਚੱਲਣ ਵਾਲੀਆਂ ਟ੍ਰੇਨਾਂ ਦੇ ਵਿੱਚ ਕਾਫੀ ਵੇਲਾ ਲੱਗ ਰਿਹਾ ਹੈ, ਜਦਕਿ ਚੰਡੀਗੜ੍ਹ ਸਾਹਨੇਵਾਲ ਰੇਲ ਸੈਕਸ਼ਨ ਦੇ ਵਿੱਚ 50 ਕਿਲੋਮੀਟਰ ਦੇ ਹਿੱਸੇ ਤੋਂ ਪਾਰ ਕਰਨ ਦੇ ਲਈ 3 ਤੋਂ 4 ਘੰਟੇ ਲੱਗ ਰਹੇ ਹਨ ਤੇ ਇਸ ਦਾ ਖਾਮਿਆਜਾ ਉਹਨਾਂ ਯਾਤਰੀਆਂ ਨੂੰ ਭੁਗਤਣਾ ਪੈ ਰਿਹਾ ਹੈ ਜੋ 2 ਮਹੀਨੇ ਤੋਂ ਟ੍ਰੇਨਾਂ ਦੇ ਵਿੱਚ ਆਪ ਦੀ ਰਿਜ਼ਰਵੇਸ਼ਨ ਕਰਵਾ ਚੁੱਕੇ ਸੀ। ਦੱਸ ਦਈਏ, 17 ਅਪ੍ਰੈਲ ਤੋਂ ਸੰਭੂ ਰੇਲਵੇ ਸਟੇਸ਼ਨ ਤੇ ਸ਼ੁਰੂ ਹੋਏ ਕਿਸਾਨ ਅੰਦੋਲਨ ਦੇ ਕਰਕੇ ਰੇਲਵੇ ਦੀ ਵਿਵਸਥਾ ਹੁਣ ਚਰਮਰਾਈ ਹੋਈ ਹੈ, ਕਿਉਂਕਿ ਏਕਲ ਮਾਰਗ ਤੇ ਹੀ ਮੇਲ ਤੇ ਐਕਸਪ੍ਰੈਸ ਸਣੇ ਮਾਲ ਗੱਡੀਆਂ ਦਾ ਸੰਚਾਲਨ ਕੀਤਾ ਜਾ ਰਿਹਾ ਹੈ। ਕਈ ਗੱਡੀਆਂ 12 ਤੋਂ 14 ਘੰਟੇ ਦੀ ਦੇਰੀ ਨਾਲ ਚੱਲ ਰਹੀਆਂ ਨੇ। ਇਸੇ ਪਰੇਸ਼ਾਨੀ ਦੇ ਸਮਾਧਾਨ ਦੇ ਲਈ ਰੇਲਵੇ ਨੇ ਕਾਰਵਾਈ ਤਾਂ ਕੀਤੀ ਹੈ, ਪਰ ਅਜੇ ਵੀ ਅਧਿਕਾਰੀਆਂ ਨੂੰ ਦਿੱਤੀ ਗਈ ਜ਼ਿੰਮੇਵਾਰੀ ਤਹਿਤ ਬਣਾਈ ਗਈ ਨਵੇਂ ਟਾਈਮ ਟੇਬਲ ਕਰਕੇ ਵੀ ਰੇਲਾਂ ਦੇ ਰੂਟ 'ਚ ਬਦਲਾਅ ਕੀਤਾ ਗਿਆ। ਦੱਸ ਦਈਏ ਕਿ ਕਿਸਾਨ ਅੰਦੋਲਨ ਕਰਕੇ 16ਵੇਂ ਦਿਨ ਵੀ 178 ਟ੍ਰੇਨਾਂ ਦਾ ਸੰਚਾਲਨ ਪ੍ਰਭਾਵਿਤ ਰਿਹਾ ਤੇ 69 ਟ੍ਰੇਨਾਂ ਪੂਰੇ ਤਰੀਕੇ ਦੇ ਨਾਲ ਰੱਦ ਕਰ ਦਿੱਤੀਆਂ ਗਈਆਂ, ਜਦਕਿ 101 ਟ੍ਰੇਨਾਂ ਦੇ ਰਾਹ ਬਦਲੇ ਗਏ। Jagbani ਟੀਵੀ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।